Punjabi singer baaghi, ਜਿਸ ਦਾ ਕਿ ਇੱਕ ਦਰਗਾਹ ਤੇ ਲਾਈਵ ਸ਼ੋਅ ਚੱਲ ਰਿਹਾ ਸੀ ਤੇ ਸ਼ੋਅ ਦੇਖਣ ਆਏ ਮੁੰਡਿਆਂ ਵਿੱਚੋਂ ਇੱਕ ਮੁੰਡਾ ਸਟੇਜ ਕੋਲ ਖੜੇ ਸਰਦਾਰ ਸਿਕਿਉਰਿਟੀ ਵਾਲੇ ਨੂੰ ਵਾਰ-ਵਾਰ ਪਿਸਤੌਲ ਕੱਢ ਕੇ ਧਮਕੀ ਦੇ ਰਿਹਾ ਸੀ ਕਿ ਮੈਂ ਤੇਰੇ ਗੋਲੀ ਮਾਰ ਦਊਂ ਜੇ ਤੂੰ ਹੁਣ ਮੈਨੂੰ ਰੋਕਿਆ ਤਾਂ। ਸਰਦਾਰ ਸਿਕਿਉਰਿਟੀ ਵਾਲੇ ਦੇ ਹੱਕ ਵਿੱਚ ਖੜਦੇ ਹੋਏ ਬਾਗੀ ਨੇ ਪਿਸਤੌਲ ਦਿਖਾਉਣ ਵਾਲੇ ਮੁੰਡੇ ਨੂੰ ਕੀ ਕਿਹਾ, ਦੇਖੋ ਅੱਗੇ ਪੂਰੀ ਵੀਡੀਓ।
ਗੱਲ ਨਹੀਂ ਯਾਰ, ਮੇਰੀ ਔਕਾਤ ਹੀ ਕੱਖ ਨਹੀਂ ਬਾਬਾ ਜੀ, ਮੈਨੂੰ ਤਾਂ ਤੁਸੀਂ ਬਣਾਇਆ ਯਾਰ। ਤੁਸੀਂ ਗਾਲਾਂ ਵੀ ਕੱਢ ਲਓ ਤਾਂ ਵੀ ਸਿਰ ਮੱਥੇ, ਕੋਈ ਮਸਲਾ ਨਹੀਂ, ਪਰ ਉਹ ਯਾਰ ਸਰਦਾਰ ਬੰਦਾ, ਉਹਦੇ ਉੱਠ ਕੇ ਕੋਈ ਗਲ ਪੈ ਜੇ, ਗੱਲ ਤਾਂ ਨਹੀਂ ਬਾਬਾ ਜੀ। ਫਿਰ ਤੂੰ ਉਹਨੂੰ ਪਿਸਟਲ ਐ ਦਿਖਾਲੀ ਜਾਂਦਾ ਯਾਰ ਵੀ ਮੈਂ ਤੇਰੇ ਗੋਲੀ ਮਾਰੂੰਗਾ। ਜੇ ਤੂੰ ਗੋਲੀ ਮਾਰੇਗਾ ਤੇ ਮਾਮਾ ਮੈਂ ਫੁੱਲ ਮਾਰੂੰਗਾ ਇਧਰੋਂ, ਮੇਰੇ ਕੋਲ ਪੰਜ ਸੱਤ ਭਰੇ ਪਏ ਆ ਦੱਸ। ਐ ਥੋੜੀ ਹੁੰਦਾ ਮੇਰਾ ਭਰਾ। ਪਿਆਰ ਨਾਲ ਮੇਰੇ ਵੀਰ, ਉਹ ਤੁਹਾਡਾ ਵੱਡਾ ਭਰਾ ਆ ਯਾਰ, ਇੰਜੋਏ ਕਰੋ ਯਾਰ। ਕਿ ਕਿਹੜਾ ਕਿੰਨੇ ਜੋਗਾ ਪਤਾ ਸਾਡੇ ਨਾਲ ਹੀ ਰਹੇ ਨੇ, ਹਾਏ ਵਰਤ ਕੇ ਸਾਲੇ ਹੁਣ ਰਾਹੋ ਰਾਹੀ। ਕਿ ਉਹਦੇ ਹੱਥ ਡੋਰ ਅਸੀਂ ਸੁੱਟੀ ਜਿਹਨੂੰ ਪੁੱਛ ਕੇ, ਪਰਿੰਦਾ ਸਦਾ ਮਾਰੇ ਪਰ ਨੀ। ਹਾਏ ਯਾਰ ਮੇਰੇ ਵੈਰੀ ਬਣ ਗਏ ਤੇ ਮੈਨੂੰ ਵੈਰੀਆਂ ਦਾ ਕੋਈ ਡਰ ਨਹੀਂ।